ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਹ। ਮਰਨ ਮੁਨਸਾ ਸੂਰਿਆਂ ਹੱਕ ਹੈ, ਜੇ ਹੋਏ ਮਰੈ ਪਰਵਾਣ। ਸਾਹਿਬਾਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਸਾਧ ਸੰਗਤ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ, ਇਹ ਜੋ ਆਪਾਂ ਨੂੰ ਸਤ ਸੰਗ ਦੀਆਂ ਘੜੀਆਂ ਬਖਸ਼ੀਆਂ ਹਨ। ਮਹਾਨ ਸ਼ਹੀਦਾਂ ਨੂੰ ਆਪਾਂ ਨਮਸਕਾਰ ਕਰ ਰਹੇ ਹਾਂ। ਔਰ ਜੈਸਾ ਕਿ ਆਪ ਜੀ ਨੇ ਪਿੱਛੇ ਸਰਵਣ ਕੀਤਾ ਹੈ, ਕਲਗੀਧਰ ਪਾਤਸ਼ਾਹ ਦੇ ਦੋਵੇਂ ਲਾਲ ਸ਼ਹੀਦ ਹੋ ਗਏ। ਔਰ ਮਾਤਾ ਗੁਜਰੀ ਜੀ ਜਦੋਂ ਇਹ ਖਬਰ ਸੁਣੀ, ਉਹਨਾਂ ਨੇ ਵੀ ਨਾਲ ਹੀ ਜਾਣ ਦੀ ਤਿਆਰੀ ਕਰ ਲਈ। ਕੱਲ ਵੀ ਬਿਨੈ ਕੀਤੀ ਸੀ ਕਿ ਕਈਆਂ ਨੂੰ ਭਵਿੱਖ ਵਿੱਚ ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਹੈ, ਤੇ ਕਈ ਵਾਰੀ ਉਹ ਵੀ ਆਪਣੀ ਜੀਵਨ ਲੀਲਾ ਦਾ ਅੰਤ ਕਰ ਲੈਂਦੇ। ਕਈਆਂ ਨੂੰ ਇਦਾਂ ਦੇ ਭੁਲੇਖੇ ਪੈਂਦੇ ਹਨ। ਪਰ ਮਾਤਾ ਗੁਜਰੀ ਜੀ ਇਸ ਸੰਸਾਰ ਤੋਂ ਗਏ ਉਸ ਆਨੰਦ ਵਿੱਚ, ਮੌਜ ਵਿੱਚ, ਖੇੜੇ ਵਿੱਚ, ਕਿਉਂਕਿ ਉਹਨਾਂ ਦੇ ਜਿੰਮੇ ਜਿਹੜੇ ਕੰਮ ਲੱਗੇ ਸੀ, ਉਹਨਾਂ ਨੇ ਆਪਣੇ ਕੰਮ ਪੂਰੇ ਕਰ ਲਏ ਸੀ। ਔਰ ਜਦੋਂ ਕੋਈ ਗੁਰਮੁਖ ਆਪਣਾ ਕਾਰਜ ਪੂਰਾ ਕਰ ਲੈਂਦਾ, ਫਿਰ ਉਹਨੂੰ ਪਤਾ ਮੈਂ ਆਪਣੇ ਘਰ ਜਾਣਾ ਹੈ। ਆਪਾਂ ਸੰਸਾਰੀ ਤੌਰ ਤੇ ਵੀ ਜਦੋਂ ਆਪਣਾ ਕੰਮ ਨਿਬੇੜ ਲੈਂਦੇ ਹਾਂ, ਫਿਰ ਕਹਿੰਦੇ ਹਾਂ ਫਟਾਫਟ ਚਲੋ ਵੀ ਘਰੇ ਚੱਲੀਏ। ਮਾਤਾ ਗੁਜਰੀ ਜੀ ਨੇ ਆਪਣੇ ਸਾਰੇ ਕਾਰਜ ਚੜ੍ਹਦੀ ਕਲਾ ਵਿੱਚ ਅਕਾਲ ਪੁਰਖ ਦੇ ਬਖਸ਼ੇ ਗਿਆਨ ਦੀ ਰੋਸ਼ਨੀ ਵਿੱਚ ਪੂਰੇ ਕਰ ਲਏ ਸੀ। ਕੱਲ ਵੀ ਬਿਨੈ ਕੀਤੀ ਸੀ, ਅੱਜ ਦੁਬਾਰਾ ਕਹਿ ਰਹੇ ਹਾਂ। ਇੱਕ ਸ਼ਬਦ ਹੈ ਇੰਗਲਿਸ਼ ਦਾ, ਔਰ ਕੱਲ੍ਹ ਤੁਹਾਡੇ ਨਾਲ ਸਾਂਝ ਪਾਈ ਸੀ ਸੈਲਫ ਇਮੂਲੇਸ਼ਨ। ਇੱਕ ਸੁਸਾਈਡ ਹੈ, ਇੱਕ ਸੈਲਫ ਇਮੂਲੇਸ਼ਨ ਹੈ। ਮਾਤਾ ਜੀ ਬ੍ਰਹਮ ਗਿਆਨੀ ਔਰ ਉਹਨਾਂ ਨੇ ਬ੍ਰਹਮ ਰੰਦਰ ਦੇ ਰਸਤੇ ਆਪਣੀ ਆਤਮਾ ਨੂੰ ਪਰਮ ਆਤਮਾ ਦੇ ਨਾਲ ਅਭੇਦ ਕਰ ਲਿਆ। ਸਾਧ ਸੰਗਤ ਜੀ, ਵਕਤ ਦੇ ਹਾਲਾਤ ਵੇਖੋ, ਉਹਨਾਂ ਨੇ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰਾਂ ਨੂੰ ਪਿਛਲੇ ਪਾਸੇ ਉਜਾੜ ਵਿੱਚ ਹੀ ਸੁੱਟ ਦਿੱਤਾ ਹੈ। ਉਹਨਾਂ ਦਾ ਗੁੱਸਾ, ਉਹਨਾਂ ਦਾ ਰੰਜ, ਪਰ ਹੁਕਮ ਅਕਾਲ ਪੁਰਖ ਦਾ, ਕਿਉਂਕਿ ਕੌਤਕ ਵਰਤ ਰਹੇ ਨੇ। ਔਰ ਕਹਿੰਦੇ ਇੱਕ ਸ਼ੇਰ ਨਹੀਂ ਰਾਖੀ ਕੀਤੀ ਇਹਨਾਂ ਪਵਿੱਤਰ ਦੇਹੀਆਂ ਦੀ। ਸਾਧ ਸੰਗਤ, ਪਤਾ ਨਹੀਂ ਇਹਨਾਂ ਸਰੀਰਾਂ ਵਿੱਚ ਵਾਹਿਗੁਰੂ ਕਿਹੜੇ ਕਿਹੜੇ ਸਰੀਰ ਵਿੱਚ ਕਿਹੜੀ ਕਿਹੜੀ ਖੇਡ ਵਰਤਾ ਦਿੰਦਾ ਹੈ। ਉਹਦੇ ਕਰਨਿਆਂ ਦਾ ਕੋਈ ਅੰਤ ਨਹੀਂ। ਔਰ ਉਧਰ ਸਾਧ ਸੰਗਤ ਜੀ ਦੀਵਾਨ ਟੋਡਰ ਮੱਲ, ਕਿਉਂਕਿ ਇਹਨਾਂ ਪਵਿੱਤਰ ਦੇਹੀਆਂ ਦਾ ਸੰਸਕਾਰ ਕੀਤਾ ਜਾਏ, ਵਾਹਿਗੁਰੂ ਕਿਸੇ ਨਾ ਕਿਸੇ ਵਿਅਕਤੀ ਦੇ ਅੰਦਰ ਇਹ ਵਿਚਾਰ ਪਾ ਲੈਂਦਾ, ਉਹਦੇ ਕੋਲੋਂ ਸੇਵਾ ਲੈਂਦਾ। ਜਿਵੇਂ ਮੋਤੀ ਰਾਮ ਮਹਿਰਾ ਨੇ ਕਿਵੇਂ ਜਾਨ ਤੇ ਖੇਡ ਕੇ ਦੁੱਧ ਦੀ ਸੇਵਾ ਕੀਤੀ, ਸਾਰਾ ਪਰਿਵਾਰ ਹੀ ਉਹਦਾ ਵੇਖੋ ਸ਼ਹੀਦ ਹੋ ਗਿਆ। ਔਰ ਅੱਜ ਜਦੋਂ ਇਹ ਸਮਾਗਮ ਆਉਂਦੇ ਨੇ, ਸਾਰੇ ਸੰਸਾਰ ਵਿੱਚ ਦੁੱਧ ਦੇ ਦਰਿਆ ਵਗਦੇ, ਤੁਸੀਂ ਦੇਖੋ। ਉਹਦੇ ਉੱਤੇ ਵੀ ਵਾਹਿਗੁਰੂ ਨੇ ਕੈਸੀ ਕਿਰਪਾ ਕੀਤੀ, ਉਹਨੇ ਵੀ ਸੀ ਨਹੀਂ ਕੀਤੀ, ਵਾਹਿਗੁਰੂ ਨੇ ਉਹਨੂੰ ਐਸਾ ਬਲ ਬਖਸ਼ਿਆ, ਐਸੀ ਤਾਕਤ ਉਹ ਅਕਾਲ ਪੁਰਖ ਜਿਹਨੂੰ ਦੇਵੇ। ਦੀਵਾਨ ਟੋਡਰ ਮੱਲ, ਸਾਰੀ ਸਿੱਖ ਸੰਗਤ ਚਾਹੁੰਦੀ ਹੈ ਵੀ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਵੇ ਸਰੀਰ ਦਾ। ਹੱਕ ਵਾਲੇ, ਪਿਆਰ ਵਾਲੇ ਰੋਂਦੇ ਨੇ ਜਿਹੜੇ ਕੁਝ ਕਰ ਨਹੀਂ ਸਕੇ, ਜਿਨ੍ਹਾਂ ਨੂੰ ਹਕੂਮਤ ਦਾ ਡਰ ਵੀ ਆਉਂਦਾ ਹੈ, ਪਰ ਗੁਰੂ ਚਰਨਾਂ ਨਾਲ ਪਿਆਰ ਵੀ ਹੈ, ਪਰ ਅੰਦਰ ਇੰਨੀ ਤਾਕਤ ਨਹੀਂ, ਅੰਦਰ ਇੰਨਾ ਬਲ ਨਹੀਂ। ਪਰ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਤੇ ਵੀ ਬਖਸ਼ਿਸ਼ਾਂ ਕੀਤੀਆਂ ਜਿਨ੍ਹਾਂ ਨੇ ਕੇਵਲ ਤੇ ਕੇਵਲ ਅੰਦਰੋਂ ਅਰਦਾਸ ਕੀਤੀ ਵੀ ਇਹ ਵਧੀਕੀ ਹੋ ਰਹੀ ਹੈ।
ਉਹਨਾਂ ਤੇ ਵੀ ਮਿਹਰਾਂ ਕੀਤੀਆਂ। ਉਹਨਾਂ ਨੇ ਆ ਕੇ ਕਿਹਾ ਵੀ ਅਸੀਂ ਪਾਤਸ਼ਾਹ ਕੁਝ ਕਰ ਨਹੀਂ ਸਕੇ, ਪਰ ਅਸੀਂ ਅੰਦਰੋਂ ਦੁਖੀ ਹਾਂ। ਤਾਂ ਮਹਾਰਾਜ ਨੇ ਕਿਹਾ ਤੁਹਾਡੇ ਤੇ ਵੀ ਕਿਰਪਾ ਹੋਈ। ਸਾਧ ਸੰਗਤ ਜੀ, ਫੇਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿਛਲੇ ਪਾਸਿਓਂ ਦੀ ਜਦੋਂ ਆਪਾਂ ਜੋਤੀ ਸਰੂਪ ਵੱਲ ਜਾਂਦੇ ਹਾਂ ਤੇ ਨਾਲ ਹੀ ਇੱਕ ਪਾਸੇ ਗੁਰਦੁਆਰਾ ਬਿਬਾਨਗੜ੍ਹ ਹੈ, ਬਹੁਤਿਆਂ ਨੇ ਦਰਸ਼ਨ ਕੀਤੇ ਹੋਣਗੇ। ਸਾਧ ਸੰਗਤ ਕਹਿੰਦੇ ਨੇ ਉਸ ਅਸਥਾਨ ਦੇ ਉੱਤੇ ਫਿਰ ਇਹਨਾਂ ਪਵਿੱਤਰ ਦੇਹਾਂ, ਤਿੰਨਾਂ ਦੇਹਾਂ ਨੂੰ ਰੱਖਿਆ ਗਿਆ ਔਰ ਦੀਵਾਨ ਟੋਡਰਮਲ ਨੇ ਫਿਰ ਜ਼ਮੀਨ, ਕਿਉਂਕਿ ਕੋਈ ਬੰਦਾ ਜ਼ਮੀਨ ਦੇਣ ਲਈ ਵੀ ਤਿਆਰ ਨਹੀਂ ਸੀ ਛੇਤੀ ਛੇਤੀ, ਡਰ ਇੰਨਾ। ਤੇ ਫਿਰ ਚੌਧਰੀ ਅੱਤਾ ਨੇ ਕਿਹਾ ਵੀ ਮੋਹਰਾਂ ਰੱਖ ਕੇ ਇਹ ਜ਼ਮੀਨ ਲਈ ਜਾ ਸਕਦੀ ਹੈ। ਸਾਧ ਸੰਗਤ ਜੀ, ਏਦਾਂ ਉਹ ਪਵਿੱਤਰ ਜ਼ਮੀਨ, ਉਹ ਪਵਿੱਤਰ ਸਥਾਨ ਜਿੱਥੇ ਹੁਣ ਜੋਤੀ ਸਰੂਪ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਉਹ ਜ਼ਮੀਨ ਏਦਾਂ ਲਈ ਗਈ ਤੇ ਬਿਬਾਨਗੜ੍ਹ ਤੋਂ ਇਹ ਤਿੰਨ ਪਵਿੱਤਰ ਦੇਹਾਂ ਨੂੰ ਉੱਥੇ ਲਿਜਾਇਆ ਗਿਆ। ਆਪਣੀ ਸੁਰਤ ਰੱਖੋ ਉੱਥੇ। ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗਤ ਜੀ, ਗੁਰੂ ਕੀ ਸਿੱਖੀ ਸਤਿਗੁਰੂ ਮਿਹਰ ਕਰਕੇ ਬਖਸ਼ਦੇ ਨੇ ਤੇ ਸਾਡੇ ਪੰਥ ਵਿੱਚ ਇੱਕ ਬਾਤ ਕਹੀ ਜਾਂਦੀ ਹੈ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਦਾ। ਅਕਾਲ ਦੀ ਪੂਜਾ ਵਿੱਚ ਸੁਰਤ ਦਾ ਜਾਣਾ ਹੀ ਵੱਡੀ ਗੱਲ ਹੈ। ਸ਼ਬਦ ਤੇ ਪਰਚੇ ਰਾਹੀਂ ਵੀ ਅਸੀਂ ਉੱਥੇ ਪਹੁੰਚਣਾ, ਖਾਲਸੇ ਦੇ ਦੀਦਾਰ ਰਾਹੀਂ ਵੀ ਅਸੀਂ ਉੱਥੇ ਹੀ ਪਹੁੰਚਣਾ ਹੈ।
ਔਰ ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਤੇਰਾ ਨਾਮ ਕਰੀ ਚੰਨ ਨਾਠੀਆ, ਜੇ ਮਨ ਉਰਸਾ। ਰਸਨਾ ਨਾਲ ਜਪਣਾ, ਸੰਗਤ ਵਿੱਚ ਆਉਣੇ ਦਾ ਫਲ ਬੜਾ ਵੱਡਾ ਹੈ, ਧਿਆਨ ਛੇਤੀ ਉੱਚੇ ਮੰਡਲਾਂ ਵਿੱਚ ਜਾਏਗਾ, ਕਿਰਪਾ ਹੁੰਦੀ ਹੈ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਪਰ ਇਸ ਗੱਲ ਦਾ ਧਿਆਨ ਰਵੇ, ਤੇਰਾ ਨਾਮ ਕਰੀ ਚੰਨ ਨਾਠੀਆ, ਜੇ ਮਨ ਉਰਸਾ ਹੋਏ। ਚੰਦਨ ਜਿਹਦੇ ਤੇ ਰਗੜਿਆ ਜਾਂਦਾ ਹੈ ਉਰਸਾ, ਇਹ ਨਾਮ ਤੇਰੇ ਮਨ ਨਾਲ ਰਗੜਨਾ ਚਾਹੀਦਾ ਹੈ, ਉਰੇ ਉਰੇ ਨਾ ਰਹਿ ਜਾਏ, ਬਾਰ ਬਾਰ ਨਾ ਰਹਿ ਜਾਏ। ਤਾਂ ਹੀ ਬਹੁਤੇ ਬੰਦੇ ਇਕੱਠ ਤੋਂ ਪ੍ਰਭਾਵਿਤ ਹੁੰਦੇ ਹਨ। ਧਿਆਨ ਰੱਖੋ, ਕਲਗੀਆਂ ਵਾਲੇ ਦੇ ਲਾਲ ਕਚਹਿਰੀ ਵਿੱਚ ਉਹਨਾਂ ਨੂੰ ਹੋਰ ਕੋਈ ਨਹੀਂ ਦਿਸ ਰਿਹਾ ਹੈ। ਸਿੱਖੀ ਸਰੂਪ ਵਿੱਚ ਕਚਹਿਰੀ ਸਾਰੀ ਭਰੀ ਪਈ ਹੈ। ਦੇਖਣਾ ਹੈ ਨਾ ਅਸੀਂ ਉਹਨਾਂ ਚੀਜ਼ਾਂ ਨੂੰ। ਅਸੀਂ ਇੱਥੇ ਜਗਤ ਵਿੱਚ ਵੀ ਭੀੜਾਂ ਤੋਂ ਪ੍ਰਭਾਵਿਤ ਹੁੰਦੇ ਹਾਂ। ਉਹਦਾ ਕਾਰਨ ਆਪਣੇ ਅੰਦਰੋਂ ਜਾਣਨਾ ਪਏਗਾ ਬਈ ਕਿਉਂ? ਕਿਉਂਕਿ ਨਾਮ ਅੰਦਰ ਸੰਜਰ ਹੀ ਨਹੀਂ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਨਾਮ ਅੰਦਰ ਜਾਂਦਾ ਹੀ ਨਹੀਂ, ਖਿਮਾ ਕਰ ਦੇਣੀ, ਪਰ ਧਿਆਨ ਰੱਖਣਾ ਅਸੀਂ ਗੁਰੂ ਦੀ ਬਾਣੀ ਵਿਚਾਰਦੇ ਹਾਂ ਗੁਰੂ ਦੇ ਚਰਨਾਂ ਵਿੱਚ। ਗਗਨ ਦਮਾਮਾ ਬਾਜਿਓ, ਆਕਾਸ਼ ਦੇ ਵਿੱਚ, ਚਿਤਾ ਆਕਾਸ਼ ਦੇ ਵਿੱਚ, ਬੰਦੇ ਦੀ ਸੁਰਤ ਦੇ ਉੱਚੇ ਮੰਡਲਾਂ ਵਿੱਚ ਇਹ ਦਮਾਮੇ ਵੱਜਦੇ ਹਨ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਉਹ ਨਿਸ਼ਾਨ ਅੰਦਰ ਪੈਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਇੱਕ ਕ੍ਰਾਂਤੀਕਾਰੀ ਹੁੰਦਾ, ਇੱਕ ਸ਼ਹੀਦ ਹੁੰਦਾ। ਕ੍ਰਾਂਤੀਕਾਰੀ ਦੇ ਅੰਦਰ ਵੀ ਇਹ ਦਮਾਮਾ ਵੱਜਦਾ ਹੈ, ਉਹ ਆਪਣੇ ਵਰਗਾ ਚੜ੍ਹਦੀ ਕਲਾ ਵਾਲੇ ਲੋਕਾਂ ਦਾ ਸਮੂਹ ਇਕੱਠਾ ਕਰਦਾ ਵੀ ਜਗਤ ਵਿੱਚ ਤਬਦੀਲੀ ਆਵੇ, ਧਰਮ ਦਾ ਰਾਜ ਹੋਵੇ, ਹਲੇਮੀ ਦਾ ਰਾਜ ਹੋਵੇ। ਪਰ ਜਦੋਂ ਉਹ ਵੇਖਦਾ ਇਕੱਠ ਇਦਾਂ ਦਾ ਸਮੂਹ ਅਜੇ ਬਣ ਨਹੀਂ ਰਿਹਾ, ਉਹ ਸ਼ਹਾਦਤ ਦਾ ਰਸਤਾ ਚੁਣ ਲੈਂਦਾ ਹੈ, ਕਿਉਂਕਿ ਸ਼ਹਾਦਤ ਪ੍ਰਭਾਵਿਤ ਕਰਦੀ ਹੈ ਫਿਰ ਸਾਰਿਆਂ ਨੂੰ। ਵੱਡੀ ਗੱਲ ਤੇ ਮੌਤ ਹੀ ਹੁੰਦੀ ਹੈ, ਜਿਹਦੇ ਤੋਂ ਜਗਤ ਡਰ ਰਿਹਾ ਹੈ। ਸ਼ਹੀਦ ਉਹਨੂੰ ਹੱਸ ਹੱਸ ਕੇ ਗਲੇ ਲਾਉਂਦਾ ਹੈ। ਇਸ ਤਰ੍ਹਾਂ ਨਾਲ ਸ਼ਹਾਦਤ ਸੁੱਤਿਆਂ ਨੂੰ ਜਗਾਉਂਦੀ ਹੈ। ਪਰ ਸ਼ਹਾਦਤ ਦੇਣ ਵਾਲੇ ਵੱਡੇ ਵਿਅਕਤੀਆਂ ਦੇ ਅੰਦਰ ਬੜੀ ਕਰੁਣਾ ਹੁੰਦੀ ਹੈ, ਦਇਆ ਹੁੰਦੀ ਹੈ। ਜਿਹੜੇ ਉਹਨਾਂ ਤੇ ਸਖਤੀ ਕਰ ਰਹੇ ਹੁੰਦੇ ਹਨ, ਉਹਨਾਂ ਦੇ ਪ੍ਰਤੀ ਵੀ ਉਹਨਾਂ ਦੇ ਅੰਦਰ ਦਇਆ ਹੀ ਹੁੰਦੀ ਹੈ। ਉਹ ਉਹਨਾਂ ਦੀ ਵੀ ਤਬਦੀਲੀ ਲੋਚਦੇ ਹਨ, ਇਸ ਵਾਸਤੇ ਕਿਉਂਕਿ ਉਹਨਾਂ ਦੇ ਅੰਦਰੋਂ ਮੇਰ ਤੇਰ ਦਾ ਭਾਵ ਨਹੀਂ ਹੈ।
ਜਦੋਂ ਕੋਈ ਪ੍ਰਾਣੀ ਨਾਮ ਦੀ ਬੰਦਗੀ ਵਿੱਚ ਜੁੜ ਜਾਂਦਾ ਹੈ, ਉੱਥੇ ਕਿਹੜਾ ਮੇਰਾ ਹੈ, ਉੱਥੇ ਕਿਹੜਾ ਤੇਰਾ ਹੈ। ਜਦੋਂ ਨਾਮ ਮਨ ਹਿਰਦੇ ਦੇ ਨਾਲ ਚੱਲੇ, ਤੇਰਾ ਨਾਮ ਕਰੀ ਚੰਨ ਨਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੈ, ਘਟ ਅੰਤਰ ਪੂਜਾ ਹੋਏ। ਪੂਜਾ ਤਾਂ ਅੰਦਰ ਪਈ ਹੈ, ਜਿਸ ਪੂਜਾ ਵਿੱਚ ਖਾਲਸੇ ਨੂੰ ਜੋੜਿਆ ਗਿਆ ਹੈ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਬਿਨਾਂ ਨਾਮ ਤੋਂ ਕਾਹਦੀ ਪੂਜਾ? ਬਾਬਾ ਨੰਦ ਸਿੰਘ ਜੀ ਅਕਸਰ ਕਿਹਾ ਕਰਦੇ ਸੀ, ਕਹਿੰਦੇ ਨਾਮ ਜਪਣਾ ਸੰਸਾਰ ਵੱਲੋਂ ਮਰਨਾ। ਬਾਣੀ ਵਿੱਚ ਬਾਰੰਬਾਰ ਇਹੀ ਗੱਲ ਆਈ, ਪਰ ਮੈਂ ਤਾਂ ਸਾਧੂ ਦੀ ਗੱਲ ਕਰ ਰਿਹਾ ਹਾਂ। ਸਾਧ ਸੰਗਤ ਉਹਨਾਂ ਨੇ ਸਟੀਕ ਰੂਪ ਵਿੱਚ ਕਹਿਣਾ ਕਿ ਭਾਈ ਨਾਮ ਜਪਣਾ ਬਾਹਰੋਂ ਮਰਨਾ ਹੈ ਸਭ ਪਾਸੇ, ਨਾਮ ਵਿੱਚ ਜਾਣਾ ਹੀ ਇਸ ਇਸ ਤਰੀਕੇ ਨਾਲ ਹੈ। ਔਰ ਇਹਦੇ ਬਾਰੇ ਬਾਣੀ ਵਿੱਚ ਬੇਅੰਤ ਬਾਤਾਂ ਨੇ। ਪੁਰਸਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਇਕੇਲਾ। ਉਹ ਪੁਲ ਇਹੋ ਜਿਹਾ ਜਿੱਥੇ ਦੋ ਨਹੀਂ ਜਾ ਸਕਦੇ ਹਨ, ਉੱਥੇ ਇਕੱਲਾ ਹੀ ਜਾ ਸਕਦਾ ਹੈ। ਇਸ ਵਾਸਤੇ ਗੁਰਬਾਣੀ ਸਾਨੂੰ ਇਕੱਲੇ ਹੋਣ ਦੀ ਵੀ ਜਾਚ ਸਿਖਾਉਂਦੀ ਹੈ ਨਾ। ਇਕਨਾਂ ਨੂੰ ਇਕੱਲ ਸਤਾਉਂਦੀ ਹੈ, ਇੱਕ ਇਕਾਂਤ ਭਾਲਦੇ ਹਾਂ ਅਸੀਂ। ਉਹ ਗੁਰੂ ਕੇ ਸਿੱਖ ਹਾਂ, ਇਕਾਂਤ ਭਾਲਦੇ ਹਾਂ ਅਸੀਂ। ਔਰ ਸਾਧ ਸੰਗਤ ਜੀ, ਇੱਕ ਸਾਧੂ ਬੈਠਾ ਸੀ, ਗੁਰਮੁਖ ਸਾਧੂ, ਉਹਦੇ ਕੋਲ ਇੱਕ ਬੰਦਾ ਗਿਆ, ਕਹਿੰਦਾ ਇਕੱਲੇ ਬੈਠੇ? ਕਹਿੰਦਾ ਬੈਠਾ ਸੀ, ਹੁਣ ਤੂੰ ਆ ਗਿਆ। ਕਹਿੰਦਾ ਇਕੱਲੇ ਬੈਠੇ। ਅਸਲ ਵਿੱਚ ਇਕਾਂਤ ਹੀ ਮਹਾਰਾਜ ਦੀ ਬਾਣੀ ਦੇ ਬਚਨ ਨੇ। ਮਹਾਰਾਜ ਕਹਿੰਦੇ ਸੋ ਇਕਾਂਤੀ ਜਿਸ ਹਿਰਦਾ ਠਾਏ। ਕਹਿਣ ਲੱਗੇ ਮੈਂ ਤੇ ਇਕੱਲਾ ਨਹੀਂ ਸੀ, ਪਰ ਹੁਣ ਤੂੰ ਆ ਗਿਆ ਤੇ ਮੈਂ ਇਕੱਲਾ ਹੋ ਗਿਆ। ਉਹ ਹੈਰਾਨ ਹੋ ਗਿਆ, ਕਿਉਂਕਿ ਉਹ ਇਕੱਲਾ ਨਹੀਂ ਸੀ, ਉਹ ਜੁੜਿਆ ਹੋਇਆ ਸੀ ਉਹਦੇ ਨਾਲ ਜਿਹਦੇ ਤੋਂ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਸਾਨੂੰ ਮਹਾਰਾਜ ਨੇ ਕਿਹਾ ਸੋ ਇਕਾਂਤੀ ਜਿਸ ਹਿਰਦਾ ਠਾਏ, ਜਿਹਦਾ ਹਿਰਦਾ ਥਾਂ ਸਿਰ ਟਿਕਿਆ ਹੋਇਆ ਹੈ ਉਹ ਇਕਾਂਤੀ ਹੈ। ਅਸੀਂ ਅੰਮ੍ਰਿਤ ਵੇਲੇ ਦੀ ਇਕਾਂਤ ਵਿੱਚ ਵੀ ਜਾਣਾ ਹੈ, ਪਰ ਮਹਾਰਾਜ ਦੀ ਦਇਆ ਹੋਵੇ ਸਦਾ ਹੀ ਹਿਰਦਾ ਨਾਮ ਵਿੱਚ ਟਿਕੇ। ਜਿਹਦਾ ਹਿਰਦਾ ਨਾਮ ਵਿੱਚ ਟਿਕਦਾ ਹੈ ਉਹ ਦੁਨੀਆ ਭਾਵੇਂ ਜਿੰਨੀ ਮਰਜ਼ੀ ਭਰੀ ਹੈ, ਉਹਦੇ ਵਿੱਚ ਵਿਚਰਦਾ ਹੋਇਆ ਵੀ ਸਦਾ ਇਕਾਂਤ ਹੈ। ਇਸ ਲਈ ਗਿਆਨੀਆਂ ਨੇ ਕਿਹਾ ਜਦੋਂ ਭਰੀ ਸਭਾ ਵਿੱਚ ਹੋਵੋ ਤਾਂ ਆਪਣੀ ਸੁਰਤ ਦੇ ਉੱਤੇ ਧਿਆਨ ਦਿਓ। ਸਿੱਖੀ ਸੁਰਤ ਦੀ ਹੈ। ਭਰੀ ਸਭਾ ਵਿੱਚ, ਭਰੇ ਬਾਜ਼ਾਰ ਵਿੱਚ ਵਿਚਰਦਿਆਂ ਵੀ ਗੁਰੂ ਕਾ ਸਿੱਖ ਅੰਦਰੋਂ ਨਾਮ ਵਿੱਚ ਰਹਿੰਦਾ ਹੈ, ਆਲੇ ਦੁਆਲੇ ਤੋਂ ਨਹੀਂ, ਨਾਮ ਦੇ ਰਸ ਤੋਂ ਪ੍ਰਭਾਵਿਤ ਹੈ। ਔਰ ਮਹਾਰਾਜ ਕਹਿੰਦੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ। ਇਹ ਉਹ ਉੱਚੇ ਲੋਕ ਨੇ ਜਿਹੜੇ ਦੀਨ ਦਾ ਅਰਥ ਗਰੀਬ ਨਿਮਾਣਾ ਵੀ ਹੈ, ਦੀਨ ਦਾ ਅਰਥ ਧਰਮ ਵੀ ਹੈ। ਜਿਹੜੇ ਗੁਰਮੁਖ ਨੇ ਉਹ ਜੰਗ ਲੜ ਰਹੇ ਨੇ ਗਰੀਬ ਲਈ, ਦੀਨ ਧਰਮ ਲਈ। ਤੇ ਸਾਧ ਸੰਗਤ, ਜਦੋਂ ਜ਼ਾਲਮ ਰਾਜੇ ਰਾਜ ਕਮਾ ਰਹੇ ਹਨ ਤੇ ਉਸ ਵੇਲੇ ਪਰਜਾ ਜਿਹੜੀ ਕੁਝ ਕਰ ਨਹੀਂ ਸਕੀ, ਉਹ ਸਾਰੀ ਦੀ ਸਾਰੀ ਦੀਨ ਤੇ ਗਰੀਬ ਹੁੰਦੀ ਹੈ। ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਹਦੇ ਵਿੱਚ ਵੱਡਾ ਰਸ ਇਹੀ ਹੈ, ਰਹੱਸ ਇਹੀ ਹੈ ਕਿ ਸਾਰੀ ਦੁਨੀਆ ਹੀ ਦੀਨ ਹੈ ਉਸ ਉਹਨਾਂ ਜ਼ਾਲਮਾਂ ਦੇ ਅੱਗੇ, ਕੁਝ ਕਰ ਨਹੀਂ ਸਕਦੀ ਜਦੋਂ। ਔਰ ਉੱਥੇ ਸਾਹਿਬਜ਼ਾਦਿਆਂ ਨੇ ਇਹ ਸ਼ਹਾਦਤਾਂ ਦਿੱਤੀਆਂ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਜੇ ਦਰਸ਼ਨ ਜੇ ਉਸ ਵੇਲੇ ਦੇ ਆਪਾਂ ਕਰ ਸਕੀਏ ਜਿਨ੍ਹਾਂ ਨੇ ਕੀਤੇ, ਕਹਿੰਦੇ ਸਾਹਿਬਜ਼ਾਦੇ ਐਨ ਸ਼ਾਂਤ, ਖਿੜੇ ਹੋਏ ਗੁਲਾਬ ਦੀ ਤਰ੍ਹਾਂ ਉਹਨਾਂ ਦੇ ਚਿਹਰੇ, ਜਿਹੜੇ ਸ਼ਹੀਦ ਕਰਨ ਵਾਲੇ ਉਹ ਸਾਧ ਸੰਗਤ ਜੀ ਦੁਖੀ ਹੋ ਰਹੇ ਨੇ, ਅੰਦਰੋਂ ਔਖੇ ਹੋ ਰਹੇ ਨੇ, ਪਰ ਕਲਗੀਆਂ ਵਾਲੇ ਦੇ ਲਾਲ ਉਵੇਂ ਮਾਸੂਮ, ਉਵੇਂ ਖਿੜੇ, ਉਵੇਂ ਸਹਿਜ, ਉਵੇਂ ਗੰਭੀਰ। ਤੋ ਸਾਧ ਸੰਗਤ ਜੀ, ਇਹ ਸ਼ਹਾਦਤਾਂ ਸਾਨੂੰ ਪ੍ਰੇਰਿਤ ਕਰਦੀਆਂ ਨੇ ਕਿ ਸਾਰੀ ਜਿਹੜੀ ਵਡਿਆਈ ਹੈ ਉਹ ਨਾਮ ਵਿੱਚ ਹੈ, ਬਾਣੀ ਦੀ ਵਿਚਾਰ ਵਿੱਚ ਹੈ। ਸਤਿਗੁਰੂ ਜੀ ਦਇਆ ਦ੍ਰਿਸ਼ਟੀ ਕਰਨ, ਸਦਾ ਆਪਣੇ ਨਾਮ ਦੇ ਰੰਗ ਵਿੱਚ ਸਾਨੂੰ ਰੰਗਣ, ਬੇਅੰਤ ਭੁੱਲਾਂ ਦੀ ਖਿਮਾ ਬਖਸ਼ਦਿਆਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।